ਬਹੁਤ ਬੁਰੀ ਹਾਲਤ ਆ ਜੀ, ਬਹੁਤ ਜ਼ਿਆਦਾ ਬੁਰੀ ਹਾਲਤ ਆ। ਪਹਿਲਾਂ ਡੈਡੀ ਉੱਥੇ ਦਾਖਲ ਸੀਗਾ ਜੀ, ਉੱਥੋਂ ਚੋਣ ਦੇ ਕਾਰਨ ਬਹੁਤ ਦਿੱਕਤ ਆਈ ਸਾਨੂੰ, ਬਹੁਤ ਮਰੀਜ਼ ਤੰਗ ਨੇ ਜੀ ਉਰੇ। ਜਦੋਂ ਦੇਖੋ ਜੀ ਇਹ ਹਸਪਤਾਲ ਦੀ ਇਹ ਹਾਲਤ ਨੇ, ਆਮ ਜਨਤਾ ਕੀ ਕਰੂਗੀ ਫਿਰ? ਆਮ ਜਨਤਾ ਦੇ ਹਾਲਾਤ ਕਿੱਦਾਂ ਸੁਧਰਨਗੇ ਜਦੋਂ ਹਸਪਤਾਲਾਂ ਦੀ ਆਪਣੇ ਹਾਲਾਤ ਮਾੜੇ ਨੇ?
ਜਿਹੜੇ ਇੱਥੇ ਮਰੀਜ਼ ਸੀ, ਉਹ ਕਿੱਥੇ ਗਏ ਫਿਰ?
ਉਹ ਮਰੀਜ਼ ਸਾਰੇ ਇੱਧਰ ਉੱਧਰ ਹੋ ਗਏ, ਕੋਈ ਪ- ਕੁਝ ਥੱਲੇ ਪਏ, ਕੁਛ ਪਟਿਆਲੇ ਰੈਫਰ ਕਰਤੇ, ਉਹਦੇ ਕਰਕੇ ਫਿਰ ਚੂਨ ਕਰਕੇ ਗੱਲ ਆ ਜੀ। ਇੱਥੇ ਤਾਂ ਜ਼ਿਆਦਾ ਬਿਮਾਰ ਹੋ ਰਹੇ ਨੇ ਇਸ ਇਹ ਹਾਲਤ ਦੇਖ ਕੇ ਤਾਂ ਇਹਨਾਂ ਦਾ ਜ਼ਿਆਦਾ ਹੁਣ ਪੋਚਾ ਵੀ ਲੱਗਦਾ ਹੈਗਾ, ਨਾਲ ਦੀ ਨਾਲ ਗੰਦਗੀ ਪੈ ਜਾਂਦੀ, ਉਹਦੇ ਕਰਕੇ ਜ਼ਿਆਦਾ ਮਰੀਜ਼ ਤਾਂ ਇੱਥੇ ਠੀਕ ਥੋੜ੍ਹੀ ਹੋਊਗਾ, ਉਹਦਾ ਜ਼ਿਆਦਾ ਬਿਮਾਰ ਹੋ ਰਿਹਾ ਜੀ। ਸਰਕਾਰ ਹੈ।
ਕਦੋਂ ਤੋਂ ਕਦੋਂ ਤੋਂ ਇਹ ਹਾਲਾਤ ਨੇ?
ਇਹ ਜਿੱਦਣ ਦਾ ਮੀਂਹ ਪੈ ਰਿਹਾ ਜੀ, ਹਾਂ, ਉਸ ਟਾਈਮ ਤੋਂ ਉੱਧਰ ਦੀ ਚੂਰਿਆ ਜੀ ਇਹ।
ਉਸ ਦਿਨ ਤੋਂ। ਅਜੇ ਤਾਂ ਬਾਰਿਸ਼ ਵੀ ਨਹੀਂ ਇੰਨੀ ਪਈ, ਆਪਣੇ ਤਾਂ ਬਹੁਤ ਘੱਟ ਬਾਰਿਸ਼ ਹੈ, ਜੇ ਜ਼ਿਆਦਾ ਪੈਣ ਲੱਗ ਫਿਰ ਸਾਰੀ ਅ, ਪਾਣੀ।
ਬਹੁਤ ਫਿਰ ਤਾਂ ਜੀ ਬਹੁਤ ਬੁਰਾ ਹਾਲ ਹੋ ਜਾਣਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਣਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਸਰ, ਚਲੋ ਹੋਰ ਤਾਂ ਹਾਲਾਤ ਨਹੀਂ ਸੁਧਰਦੇ, ਸ- ਹਸਪਤਾਲਾਂ ਦੇ ਤਾਂ ਹਾਲਾਤ ਸੁਧਰਨੇ ਚਾਹੀਦੇ ਨੇ। ਮਰੀਜ਼ ਆਪਣਾ ਇਲਾਜ ਕਰਾਉਣਾ ਆਉਂਦਾ ਤਾਂ ਆਉਂਦਾ ਜੀ ਇੱਥੇ, ਜਦੋਂ ਮਰੀਜ਼ ਹੀ ਇੱਥੇ ਸੈੱਟ ਉਹ ਨਹੀਂ ਹੈਗਾ ਜੀ, ਫਿਰ ਫਾਇਦਾ ਕੀ ਆ?